ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel P B thirteen wale ਤੇ। I hope ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਜੀ। ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ ਜੀ। ਹਾਂਜੀ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਸਾਰੇ ਕੰਮ ਧੰਦੇ ਕਰਕੇ ਵਿਹਲੇ ਹੋ ਗਏ ਸੀ ਤੇ ਹੁਣ ਆਪਾਂ ਪੀਣ ਲੱਗੇ ਸੀ ਚਾਹ ਜੀ। ਤੇ ਅੱਜ ਮੇਰੀ ਫਰੈਂਡ ਨੇ ਆਉਣਾਗਾ ਆਪਣੇ ਘਰ ਤੇ ਫਿਰ ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ। ਬਣੇ ਰਹੋ ਜੀ ਵੀਡੀਓ ਦੇ ਨਾਲ। ਹਾਂਜੀ, ਹੁਣ ਦੁਪਹਿਰ ਦਾ ਟਾਈਮ ਹੋ ਗਿਆ ਤੇ ਆਪਾਂ ਸਾਰੇ ਕੰਮ ਧੰਦੇ ਕਰਕੇ ਫਿਰ ਵਿਹਲੇ ਹੋ ਗਏ ਸੀਗੇ। ਤੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵਲੌਗ ਦੇ ਸਟਾਰਟਿੰਗ ਦੇ ਵਿੱਚ ਵੀ ਮੇਰੀ ਫਰੈਂਡ ਨੇ ਆਉਣਾ ਘਰ, ਪਰ ਉਹ ਅੱਜ ਘਰ ਤਾਂ ਆਈ ਨਹੀਂ। ਉਹਨਾਂ ਨੇ ਆਉਣਾ ਸੀ, ਉਹਨਾਂ ਨੂੰ ਜਲਦੀ ਸੀਗੀ, ਤਾਂ ਉਹ ਆਪਣਾ ਜਿਹੜੇ ਆਪਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਫਰੋਕਾਂ ਦਿਖਾਈਆਂ ਸੀ, ਉਹ ਲੈਣ ਆਉਣਾ ਸੀ ਉਹਨਾਂ ਨੇ। ਉਹ ਬਸ ਪੰਜ ਮਿੰਟ ਹੀ ਰੁਕੇ ਸੀਗੇ ਤੇ ਆਪਾਂ ਉਦੋਂ ਵੀਡੀਓ ਬਣਾ ਨਹੀਂ ਸਕੇ, ਉਹ ਜਲਦੀ ਦੇ ਵਿੱਚ ਸੀਗੇ। ਤੇ ਹੁਣ ਬੱਚਿਆਂ ਨੂੰ ਲੱਗੀ ਸੀ ਭੁੱਖ, ਪਤਾ ਨਹੀਂ ਹੁਣ ਬੱਚੇ ਕੀ ਬਣਾਉਣਗੇ, ਦੇਖਦੇ ਹਾਂ। ਚਲੋ ਆਪਾਂ ਵੀਡੀਓ ਦੇ ਨਾਲ ਬਣੇ ਰਹੋ, ਦੇਖਦੇ ਹਾਂ ਕੀ ਬਣਾਉਂਦੇ ਨੇ ਇਹ ਅੱਜ ਆਪਾਂ।
ਵੀਡੀਓ ਦੇਖੀ ਤੀ।
ਚਲੋ ਸਰਵ ਕਰਦੇ ਹਾਂ, ਦੇਖਦੇ ਹਾਂ ਕੀ ਬਣਿਆ, ਰਿਜ਼ਲਟ ਕੀ ਆਇਆ। ਹਾਂਜੀ, ਬੱਚਿਆਂ ਦੀ ਡਿਸ਼ ਤਾਂ ਹੋ ਗਈ ਸੀਗੀ ਤਿਆਰ ਤੇ ਉਸ ਤੋਂ ਬਾਅਦ ਹੁਣ ਆਪਾਂ ਲੱਗ ਗਏ ਸੀਗੇ ਸਬਜ਼ੀ ਬਣਾਉਣ। ਉਰੇ ਆਪਾਂ ਬਣਾ ਰਹੇ ਹਾਂ ਅੱਜ ਪੇਠਾ ਜੀ। ਪਹਿਲਾਂ ਆਪਾਂ ਪੇਠਾ ਭੁੰਨ ਲਈਏ, ਫਿਰ ਇਹਦੇ ਵਿੱਚ ਪਾਉਣੇ ਲੂਣ ਮਿਰਚ ਤੇ ਉਹਨੇ ਆਪਾਂ ਇੰਨੇ ਜਿੰਨੇ ਉਹ ਹੁੰਦਾ ਤੇ ਉਹਨੇ ਆਪਾਂ ਦੇਖਦੇ ਹਾਂ ਬੱਚਿਆਂ ਨੇ ਕੀ ਬਣਾਇਆ ਤੇ ਟੇਸਟ ਕਰ ਲਈਏ ਉਹਨੂੰ।
ਤਾਂ ਦੱਸ ਦਈਏ ਕਿ ਹਲਕਾ ਮੌੜ ਤੋਂ ਵਿਧਾਨ ਸਭਾ ਚੋਣ ਵੀ ਉਹ ਲੜ ਚੁੱਕੇ ਨੇ ਤੇ ਉੱਥੇ ਹੀ ਹੁਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ
ਬਣਿਆ ਤਾਂ ਪਤਾ ਨਹੀਂ ਕੀ ਹੈ ਜੀ, ਪਰ ਟੇਸਟੀ ਆ, ਦਹੀਂ ਭੱਲੇ ਦਾ ਟੇਸਟ ਆ ਰਿਹਾ ਹੈਗਾ।
ਸਭਾ ਚੋਣ
ਚਲੋ ਆਪਾਂ ਖਾ ਲਈਏ, ਫਿਰ ਮਿਲਦੇ ਹਾਂ ਤੁਹਾਨੂੰ ਆਪਾਂ। ਹਾਂਜੀ, ਜੋ ਵੀ ਬੱਚਿਆਂ ਨੇ ਬਣਾਇਆ ਸੀਗਾ ਟੇਸਟੀ ਬਹੁਤ ਸੀਗਾ ਤੇ ਫੋਨ ਤੋਂ ਦੇਖ ਕੇ ਬਣਾਇਆ ਉਹਨਾਂ ਨੇ, ਫਸਟ ਟਾਈਮ ਟਰਾਈ ਕੀਤਾ ਸੀਗਾ। ਇਸੇ ਤਰ੍ਹਾਂ ਹੀ ਬੱਚੇ ਸਿੱਖ ਜਾਂਦੇ ਹੈਗੇ, ਚਲੋ ਕੁਛ ਨਾ ਕੁਛ ਬਣਾਉਣਾ ਜੇ ਆਪਾਂ ਉਹਨਾਂ ਨੂੰ ਸਪੋਰਟ ਕਰਾਂਗੇ। ਮੈਂ ਵੀ ਕਹਿ ਰਹੀ ਹਾਂ ਚਲੋ ਜਿਹੜਾ ਵੀ ਤੁਹਾਡੀ ਚੀਜ਼ ਜੀ ਕਰਦਾ ਗਾ ਬਣਾ ਲਓ। ਉਹਨਾਂ ਨੇ ਹੁਣ ਤੁਸੀਂ ਦੇਖਿਆ ਹੀ ਆ ਕਿਵੇਂ ਕਿਵੇਂ ਬਣਾਇਆ। ਦਹੀਂ ਦੇ ਵਿੱਚ ਪੂਰੀਆਂ ਤਲ ਕੇ ਪਾਈਆਂ ਸੀ, ਪਿਆਜ਼, ਲੂਣ ਮਿਰਚ, ਕਾਲਾ ਨਮਕ ਤੇ ਕਾਲੀ ਮਿਰਚ ਪਾਈ ਹੈ ਤੇ ਸ਼ੱਕਰ ਪਾਈ ਆ। ਬਿਲਕੁਲ ਦਹੀਂ ਭੱਲੇ ਵਾਲਾ ਟੇਸਟ ਆ ਰਿਹਾ ਸੀਗਾ। ਹਾਂ, ਜਦ ਐਟ ਟਾਈਮ ਭੁੱਖ ਲੱਗਦੀ ਹੈ ਤਾਂ ਇਹੋ ਜਿਹੀ ਚੀਜ਼ਾਂ ਜਲਦੀ ਬਣ ਬਣਾ ਕੇ ਖਾ ਸਕਦੇ ਨੇ ਬੱਚੇ, ਤੇ ਉਹਨਾਂ ਨੇ ਬਣਾਇਆ ਸੀਗਾ। ਤੇ ਆਪਣੀ ਸਬਜ਼ੀ ਬਸ ਹੋ ਗਈ ਪਈ, ਆਪਾਂ ਹੁਣ ਇਹਦੇ ਵਿੱਚ ਪਾ ਦਈਏ ਲੂਣ ਮਿਰਚ। ਤੇ ਵੀ ਫਿਰ ਹੁਣ ਜੇ ਤੁਸੀਂ ਵੀ ਇੱਦਾਂ ਥੋੜ੍ਹਾ ਥੋੜ੍ਹਾ ਹੀ ਬੱਚਿਆਂ ਨੂੰ ਨਾਲ ਹੁੰਦੇ ਕੰਮ ਸਿਖਾਉਂਦੇ ਰਹੋਗੇ ਤਾਂ ਵਧੀਆ ਰਹਿੰਦਾ ਜੀ। ਬੱਚੇ ਕਈ ਵਾਰ ਘਰ 'ਚ ਇਕੱਲੇ ਹੁੰਦੇ ਆ ਤਾਂ ਆਪਦਾ ਕੁਛ ਵੀ ਬਣਾ ਕੇ ਖਾ ਸਕਦੇ ਹੈਗੇ, ਅਤੇ ਅੱਗੇ ਜਾ ਕੇ ਵੀ ਉਹਨਾਂ ਨੂੰ ਜ਼ਿਆਦਾ ਉਹ ਕਰਨ ਦੀ ਲੋੜ ਨਹੀਂ ਪੈਂਦੀ ਵੀ ਥੋੜ੍ਹਾ ਥੋੜ੍ਹਾ ਸਿੱਖਣਗੇ ਤਾਂ ਸਿੱਖਦੇ ਜਾਣਗੇ। ਹਾਂਜੀ, ਚਲੋ ਆਪਾਂ ਇੱਥੇ ਹੀ ਵੀਡੀਓ ਦਾ ਕਰਦੇ ਐਂਡ ਜੀ। ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਵਿੱਚ। ਜੇ ਤੁਹਾਨੂੰ ਆਪਣੀ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ। Thank you ਜੀ।